ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਅੱਜ ਮੈਂ ਗੱਲ ਕਰਾਂ ਕਿ ਸੁਖਬੀਰ ਸਿੰਘ ਬਾਦਲ ਕੋਲ ਕਿੰਨੇ ਬਦਲ ਨੇ ਜਦੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਨੇ ਤਲਬ ਕਰ ਲਿਆ, ਤੇ ਉਹ ਬਦਲਾਂ ਦੀ ਗੱਲ, ਉਹ ਆਪਸ਼ਨਸ ਦੀ ਵੀ ਗੱਲ ਕਰਾਂਗੇ, ਤੇ ਜਿਹੜੀਆਂ ਤਿੰਨ ਮੀਟਿੰਗ ਹੋਈਆਂ ਨੇ ਅੱਜ ਅਕਾਲ ਤਖਤ ਸਾਹਿਬ ਦੀ ਇਕੱਤਰਤਾ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਨੇ ਆਪਦਾ ਦਫ਼ਤਰ ਬਚਾਓ ਜਿਹੜੀ ਮੀਟਿੰਗ ਕੀਤੀ ਹੈ ਉਹਦਾ, ਤੇ ਤੀਜੀ ਜਿਹੜੇ ਬਾਗੀ ਧੜੇ ਨੇ ਮੀਟਿੰਗ ਕੀਤੀ ਹੈ ਉਹਦੇ ਵਿੱਚ ਕੀ ਕੁਝ ਹੋਇਆ, ਇਹ ਸਾਰੀ ਗੱਲਬਾਤ ਅੱਜ ਦੀ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਿ ਪਿਆਰੇ ਦੋਸਤੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਕਿ ਤਿੰਨ ਮੀਟਿੰਗਾਂ ਦਾ ਮੈਂ ਜ਼ਿਕਰ ਕੀਤਾ ਅੱਜ, ਤਿੰਨੇ ਬੜੀਆਂ ਅਹਿਮ ਨੇ। ਇੱਕ ਮੀਟਿੰਗ ਦਾ ਪਹਿਲਾਂ ਕੋਈ ਏਜੰਡਾ ਹੀ ਨਹੀਂ ਸੀ, ਉਹ ਤਾਂ ਇਸ ਕਰਕੇ ਏਜੰਡਾ ਬਣ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਕਿ ਸਾਡੇ ਦਫ਼ਤਰ ਤੇ ਅੱਜ ਕਬਜ਼ਾ ਨਾ ਹੋ ਜਾਏ ਕਿਤੇ, ਕਿਉਂਕਿ ਮਤਲਬ ਫਿਰ ਉਹਦੇ ਚ ਉਹਨਾਂ ਨੇ ਯੂਥ ਅਕਾਲੀ ਦਲ, SOI, ਆਪਦੀ ਪੂਰੀ ਫੌਜ ਬੁਲਾ ਲਈ, ਉਹ ਇਕੱਠ ਕੀਤਾ ਬਿਨਾਂ ਏਜੰਡੇ ਤੋਂ। ਫਿਰ ਕਹਿੰਦੇ ਚਲੋ ਕੁਛ ਹੁਣ ਇਕੱਠ ਹੋਇਆ, ਗੱਲ ਕਰ ਲਈਏ ਕਿ ਸ਼੍ਰੋਮਣੀ ਕਮੇਟੀ ਦੇ ਵੋਟਾਂ ਕਿਉਂ ਨਹੀਂ ਬਣੀਆਂ ਹੁਣ ਤੱਕ, ਇਸ ਤਰ੍ਹਾਂ ਦੀ ਕੋਈ ਗੱਲਬਾਤ ਜੀ ਕਰਕੇ ਉਹਨਾਂ ਨੇ। ਲੇਕਿਨ ਮਸਲਾ ਤਾਂ ਇਹ ਸੀ ਕਿ ਇਹ ਮੀਡੀਆ 'ਚ ਹਵਾ ਉੱਡ ਗਈ ਸੀ ਕਿ ਬਾਗੀ ਧੜਾ ਜਿਹੜਾ ਅੱਜ ਮੀਟਿੰਗ ਕਰ ਰਿਹਾ ਹੈ, ਉਹਨੇ ਇਹ ਕਿਹਾ ਵੀ ਸੀ ਕਿ ਅਸੀਂ ਦਫ਼ਤਰ 'ਚ ਮੀਟਿੰਗ ਕਰਾਂਗੇ, ਅਸੀਂ ਕਿਹੜਾ ਅਕਾਲੀ ਦਲ ਛੱਡਿਆ, ਅਸੀਂ ਵੀ ਤਾਂ ਅਕਾਲੀ ਦਲ ਦੇ ਵਿੱਚ ਹੀ ਆ। ਉਸ ਕਾਰਨ ਇਹ ਹੋਇਆ ਸੀ। ਉਹ ਮੀਟਿੰਗ ਦਾ ਨਹੀਂ, ਦੋ ਮੀਟਿੰਗਾਂ ਦਾ ਜ਼ਿਕਰ ਕਰਨਾ ਹੈ। ਦੂਜੀ ਮੀਟਿੰਗ ਜਿਹੜੀ ਪਹਿਲਾਂ ਉਹਦਾ ਕਰ ਲਈਏ, ਜਿਹੜੀ ਬਾਗੀ ਧੜੇ ਨੇ ਕੀਤੀ, ਜਿਨ੍ਹਾਂ ਨੇ ਅਕਾਲੀ ਦਲ 'ਚ ਸੁਧਾਰ ਲੈ ਕੇ ਆਉਣਾ, ਉਹਨਾਂ ਨੇ ਸੁਧਾਰ ਲਿਆਉਣ ਲਈ ਆਪਣੀ ਅੱਜ ਜਿਹੜੀ ਅਕਾਲੀ ਦਲ ਸੁਧਾਰ ਕਮੇਟੀ ਦਾ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਬਣਾ ਲਿਆ। ਕਿਵੇਂ ਸੁਧਾਰ ਲਿਆਉਣਾ ਉਹਨਾਂ ਨੇ, ਕਿਹੜੇ ਨਵੇਂ ਅਕਾਲੀ ਪੈਦਾ ਕਰਨੇ ਨੇ, ਇਹ ਜਿਹੜੇ ਅਕਾਲੀ ਨੇ ਇਹਨਾਂ 'ਚ ਕੀ ਸੁਧਾਰ ਲਿਆਉਣਾ ਹੈ, ਇਹ ਹਾਲੇ ਕੁਝ ਨਹੀਂ ਦੱਸਿਆ। ਕਹਿੰਦੇ ਜੀ ਸੁਧਾਰ ਲਿਆਉਣਾ, ਚਲੋ ਚੰਗੀ ਗੱਲ ਹੈ। ਲੇਕਿਨ ਜਿਹੜੀ ਅਹਿਮ ਮੀਟਿੰਗ ਉਹ ਸੀ ਅਕਾਲ ਤਖਤ ਸਾਹਿਬ ਤੇ ਹੋਈ ਸਿੰਘ ਸਾਹਿਬਾਨ ਦੀ। ਮਸਲੇ ਕਈ ਸੀ, ਉਹਨਾਂ ਮਸਲਿਆਂ ਦਾ ਮੈਂ ਜ਼ਿਕਰ ਨਹੀਂ ਕਰਨਾ। ਮੈਂ ਇੱਕ ਜਾਂ ਦੋ ਗੱਲਾਂ ਜਿਹੜੀਆਂ ਸਿੱਧੇ ਤੌਰ ਤੇ ਸੰਬੰਧਿਤ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਤੇ ਸ਼੍ਰੋਮਣੀ ਕਮੇਟੀ ਨਾਲ, ਉਹਦਾ ਜ਼ਿਕਰ ਕਰਨਾ ਹੈ, ਜਿਹਦਾ ਆਉਣ ਵਾਲੇ ਟਾਈਮ 'ਚ ਬੜਾ ਅਸਰ ਪੈਣਾ ਹੈ, ਜਿਹਨੇ ਇਤਿਹਾਸ ਬਣਨਾ ਹੈ। ਸੱਚਮੁੱਚ ਇਹ ਇਤਿਹਾਸ ਬਣ ਰਿਹਾ ਹੈ। ਅੱਜ ਇਤਿਹਾਸ ਬਣਿਆ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਆ ਗਿਆ।
ਕਿਹਾ ਗਿਆ ਕਿ 15 ਦਿਨਾਂ ਦੇ ਅੰਦਰ ਅੰਦਰ ਤੁਸੀਂ ਆਓ, ਆ ਕੇ ਆਪਣਾ ਸਪਸ਼ਟੀਕਰਨ, ਆਪਣਾ ਪੱਖ ਰੱਖੋ, ਉਹ ਵੀ ਲਿਖਤੀ ਪੱਖ ਰੱਖੋ। ਕਿਹਦੇ ਬਾਰੇ ਪੱਖ ਰੱਖਣਾ ਹੈ? ਉਸ ਗੱਲ ਬਾਰੇ ਜਿਹੜੇ ਬਾਗੀ ਅਕਾਲੀ ਗਏ ਸੀ, ਜਿਨ੍ਹਾਂ ਚੋਂ ਪ੍ਰੇਮ ਸਿੰਘ ਚੰਦੂਮਾਜਰਾ, ਸਰਜੀਤ ਸਿੰਘ ਰੱਖੜਾ, ਸੁਖਦੇਵ ਸਿੰਘ ਢੀਂਡਸਾ, ਪ੍ਰਵਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਸਰਵਣ ਸਿੰਘ ਫਿਲੌਰ, ਜਸਟਿਸ ਨਿਰਮਲ ਸਿੰਘ, ਇਹ ਸਾਰੀ ਲੰਬੀ ਲਿਸਟ ਹੈ। ਇਹ ਗਏ ਸੀ ਕਿ ਮਾਫ ਕਰੋ ਜੀ ਸਾਨੂੰ, ਅਸੀਂ ਗੁਨਾਹਗਾਰ ਹਾਂ। ਕਾਹਦੇ? ਜਿਹੜੀਆਂ ਗਲਤੀਆਂ ਹੋਈਆਂ। ਕਿਹੜੀਆਂ ਗਲਤੀਆਂ? ਬੇਅਦਬੀ ਦੇ ਵੇਲੇ ਅਸੀਂ ਸਹੀ ਤਰੀਕੇ ਨਾਲ ਇਨਸਾਫ ਨਹੀਂ ਦਵਾ ਸਕੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਸਾਡੀ ਸਰਕਾਰ ਹੋਵੇ, ਇਨਸਾਫ ਨਹੀਂ ਦਵਾ ਸਕੇ। ਫਿਰ ਬਹਿਬਲ ਕਲਾਂ ਜਾਂ ਜਿਹੜਾ ਹੈ ਕੋਟਕਪੂਰਾ ਗੋਲੀ ਕਾਂਡ, ਫਿਰ ਸੁਮੇਧ ਸੈਣੀ ਜਿਹਤੇ ਇਲਜ਼ਾਮ ਲੱਗਦਾ ਹੈ ਸਿੱਖ ਨੌਜਵਾਨਾਂ ਤੇ ਤਸ਼ੱਦਦ ਕਰਨ ਦਾ, ਉਹਨੂੰ ਡੀਜੀਪੀ ਲਾ ਲਿਆ। ਇਸ ਕਿਸਮ ਦੀ ਗੱਲ। ਫਿਰ ਇੱਕ ਵੱਡਾ ਇਲਜ਼ਾਮ ਕਿ ਗੁਰਮੀਤ ਰਾਮ ਰਹੀਮ ਸਿਰਸਾ ਡੇਰਾ ਦੇ ਮੁਖੀ ਨੂੰ ਮਾਫੀ ਦਿੱਤੀ, ਫਿਰ 90 ਲੱਖ ਰੁਪਇਆ ਦੇ ਕੇ ਮਾਫੀ ਨੂੰ ਜਿਹੜਾ ਜਸਟੀਫਾਈ ਕੀਤਾ। ਜਿਹੜੀ ਉਹ ਗਲਤੀ ਹੈ ਜਿਹੜੀ 7 ਤੋਂ 17 ਤੱਕ ਅਕਾਲੀ ਦਲ ਦੀਆਂ ਦੋਨੇ ਸਰਕਾਰਾਂ ਦੇ ਟਾਈਮ ਹੋਈਆਂ, ਉਹਦੇ ਲਈ ਜ਼ਿੰਮੇਵਾਰ ਹੈ ਸੁਖਬੀਰ ਸਿੰਘ ਬਾਦਲ। ਪਰ ਕਿਉਂਕਿ ਅਸੀਂ ਚੁੱਪ ਰਹੇ, ਅਸੀਂ ਵੀ ਓਨੇ ਗੁਨਾਹਗਾਰ ਹਾਂ। ਸਾਨੂੰ ਤੁਸੀਂ ਜੋ ਸਜ਼ਾ, ਅਸੀਂ ਪਸ਼ਚਾਤਾਪ ਕਰਨਾ ਚਾਹੁੰਦੇ ਹਾਂ, ਸਾਨੂੰ ਤੁਸੀਂ ਸਜ਼ਾ ਲਾਓ। ਇਹ ਉਹਨਾਂ ਨੇ ਲਿਖਤੀ ਤੌਰ ਤੇ ਉੱਥੇ ਦਿੱਤਾ ਸੀ। ਉਸ ਮਾਮਲੇ ਦੇ ਵਿੱਚ ਕਿਉਂਕਿ ਉੱਥੇ ਸੁਖਬੀਰ ਸਿੰਘ ਬਾਦਲ ਦੇ ਨਾਂ ਸੀ, ਵੱਡੇ ਬਾਦਲ ਦਾ ਬਿਲਕੁਲ ਨਾਂ ਨਹੀਂ ਸੀ, ਕਿਸੇ ਹੋਰ ਦਾ ਨਾਂ ਨਹੀਂ ਸੀ, ਕਿ ਸੁਖਬੀਰ ਸਿੰਘ ਬਾਦਲ ਨੇ ਇਹ ਗਲਤੀਆਂ ਕੀਤੀਆਂ, ਇਸ ਕਰਕੇ ਪ੍ਰਧਾਨ ਸਾਹਿਬ ਨੂੰ ਤਲਬ ਕਰ ਲਿਆ। ਅਕਾਲੀ ਦਲ ਦੇ ਪ੍ਰਧਾਨ ਨੂੰ ਅਕਾਲ ਤਖਤ ਸਾਹਿਬ ਨੇ 15 ਦਿਨ ਦੇ ਅੰਦਰ ਅੰਦਰ ਲਿਖਤੀ ਜਵਾਬ ਮੰਗਿਆ। ਹੁਣ ਗੱਲ ਕੀ ਹੈ ਕਿ ਪ੍ਰਧਾਨ ਸਾਹਿਬ ਜਾਣਗੇ, ਜਾਣਾ ਪਊ। ਜਦੋਂ ਜਾਣਗੇ ਕੀ ਕਰ ਸਕਦੇ ਨੇ, ਕਿਹੜੇ ਕਿਹੜੇ ਆਪਸ਼ਨ ਨੇ ਪ੍ਰਧਾਨ ਕੋਲ, ਇਹ ਦੇਖਣ ਵਾਲੀ ਗੱਲ ਹੈ। ਇੱਕ ਆਪਸ਼ਨ ਇਹ ਕਿ ਪ੍ਰਧਾਨ ਸਾਹਿਬ ਜਾਣ, ਨਿਮਾਣੇ ਸਿੱਖ ਦੇ ਤੌਰ ਤੇ ਜਾ ਕੇ ਮਾਫੀ ਮੰਗਣ ਤੇ ਜਾ ਕੇ ਕਹਿਣ ਕਿ ਗਲਤੀਆਂ ਤਾਂ ਹੋ ਗਈਆਂ, ਜਿਹੜੇ ਗੁਨਾਹ ਇਹਨਾਂ ਨੇ ਲਿਖੇ ਨੇ ਇਹ ਤਾਂ ਮੰਨ ਹੀ ਰਹੇ ਨੇ, ਜ਼ਿੰਮੇਵਾਰ ਨੇ ਪ੍ਰੇਮ ਸਿੰਘ ਚੰਦੂਮਾਜਰਾ ਤੇ ਬਾਕੀ ਉਹਦੇ ਸਾਥੀ। ਮੈਂ ਵੀ ਆਪਦੀ ਗਲਤੀ ਮੰਨਦਾ ਵੀ ਗਲਤੀਆਂ ਸਾਥੋਂ ਸਰਕਾਰ ਦੇ ਟਾਈਮ ਹੋ ਗਿਆ, ਪੰਥ ਮੈਨੂੰ ਮਾਫ ਕਰੇ, ਆ ਲਓ ਮੇਰਾ ਅਸਤੀਫਾ, ਜਿਹਨੂੰ ਮਰਜ਼ੀ ਪ੍ਰਧਾਨਗੀ ਸੌਂਪ ਦਿਓ, ਜਿਹੜਾ ਪੰਥ ਜਿਹਨੂੰ ਠੀਕ ਸਮਝਦਾ ਉਹਨੂੰ ਪ੍ਰਧਾਨ।
ਇਹ ਇੱਕ ਵੱਡਾ ਆਪਸ਼ਨ ਹੈ ਜਿਹਦੀ ਆਸ ਤਾਂ ਕੀਤੀ ਜਾ ਸਕਦੀ ਹੈ, ਪਰ ਇਹ ਆਸ ਤੇ ਮੇਰਾ ਕਹਿਣਾ ਇਹ ਹੈ ਕਿ ਬੂਰ ਨਹੀਂ ਪਊਗਾ, ਪ੍ਰਧਾਨਗੀ ਉਹ ਛੱਡਣਗੇ ਨਹੀਂ। ਜੇ ਪ੍ਰਧਾਨਗੀ ਨਹੀਂ ਛੱਡਣਗੇ ਫੇਰ ਕੀ ਕਰਨਗੇ? ਫੇਰ ਉਹ ਗਲਤੀ ਮੰਨਣਗੇ ਜਾ ਕੇ ਜਾਂ ਜਸਟੀਫਿਕੇਸ਼ਨ ਦੇਣਗੇ ਜੀ ਮੈਂ ਨਹੀਂ ਗਲਤੀ ਕੀਤੀ, ਤੇ ਫੇਰ ਤਾਂ ਇੱਕ ਕਿਸਮ ਦਾ ਹੋਰ ਗੁਨਾਹ ਹੋਊਗਾ, ਕਿਉਂਕਿ ਜਵਾਬ ਕੀ ਦਿਓਗੇ? ਸੁਮੇਧ ਸੈਣੀ ਉਹ ਲਾਇਆ ਹੋਇਆ ਡੀਜੀਪੀ ਹੈ, ਬੇਅਦਬੀ ਹੋਈ ਹੈ ਤੇ ਇਨਸਾਫ ਹਾਲ ਤੱਕ ਨਹੀਂ ਮਿਲਿਆ, ਫਿਰ ਕੀ ਜਵਾਬ ਦਿਓਗੇ? ਕਿਹੜਾ ਸਪਸ਼ਟੀਕਰਨ ਦਿਓਗੇ? ਫਿਰ ਇੱਕ ਹੋਰ ਆਪਸ਼ਨ ਹੈ ਜਿਹੜੀ ਦੂਜੀ ਵੀ ਇਹ ਸਾਰੀਆਂ ਗਲਤੀਆਂ ਫੇਰ ਮੰਨ ਲਏ ਵੀ ਗਲਤੀਆਂ ਹੋ ਗਈਆਂ ਜੀ, ਨਿਮਾਣੇ ਸਿੱਖ ਦੇ ਤੌਰ ਤੇ ਆਖੜਾ ਮਹਾਰਾਜਾ ਰਣਜੀਤ ਸਿੰਘ ਵਾਂਗੂ, ਆ ਲਓ ਜੀ ਮੈਨੂੰ ਕਰ ਦਿਓ ਮਾਫ ਤੇ ਅਕਾਲ ਤਖਤ ਸਾਹਿਬ ਲਾ ਦੂ ਸਜ਼ਾ, ਤਨਖਾਹ ਲਾ ਦੂ, ਤਨਖਾਹ ਪੂਰੀ ਕਰਕੇ ਅਰਦਾਸ ਕਰਕੇ ਦੁਬਾਰਾ ਆਪਦੀ ਪ੍ਰਧਾਨਗੀ ਛੱਡਣ ਨਾ, ਕਾਇਮ ਰਹੇ। ਇਹ ਆਪਸ਼ਨ ਹੈ ਜਿਹਦੇ ਜ਼ਿਆਦਾ ਚਾਂਸ, ਜਿਹੜੀ ਰਣਨੀਤੀ ਵੀ ਲੱਗਦੀ ਹੈ ਵੀ ਇਸੇ ਕਿਸਮ ਦੀ ਰਣਨੀਤੀ ਹੋ ਸਕਦੀ ਹੈ, ਕਿਉਂਕਿ ਜਥੇਦਾਰ ਜਿਹੜੇ ਸਾਹਿਬਾਨ ਨੇ ਉਹਨਾਂ ਨੂੰ ਕੌਣ ਲਾਉਂਦਾ ਇਹ ਵੀ ਤਾਂ ਦੇਖਣ ਵਾਲੀ ਗੱਲ ਹੈ। ਜਦੋਂ ਸ਼੍ਰੋਮਣੀ ਕਮੇਟੀ ਬਣਾਈ ਗਈ ਨਾ, ਉਦੋਂ ਇਹ ਬਹੁਤ ਵੱਡਾ ਲਕੂਨਾ ਸੀ ਕਿ ਸਿੱਖਾਂ ਦੀ ਸਰਵਉੱਚ ਸੰਸਥਾ ਨੂੰ ਆਜ਼ਾਦ ਨਹੀਂ ਰਹਿਣ ਦਿੱਤਾ ਅੰਗਰੇਜ਼ਾਂ ਨੇ। ਉਦੋਂ ਸਮਝ ਵੀ ਨਹੀਂ ਆਈ ਵੀ ਕਿੱਡੀ ਵੱਡੀ ਚਾਲ ਹੈ, ਤੇ ਉਹਨੂੰ ਜਿਹੜਾ ਹੈ ਅਪਾਇੰਟਮੈਂਟ ਦਾ ਅਖਤਿਆਰ ਸ਼੍ਰੋਮਣੀ ਕਮੇਟੀ ਨੂੰ ਦੇ ਕੇ ਉਹਨੂੰ ਆਜ਼ਾਦ ਨਹੀਂ ਰਹਿਣ ਦਿੱਤਾ ਉਹਨਾਂ ਨੇ। ਤੇ ਆਪਾਂ ਦੇਖਿਆ ਚਲੋ ਮਾਫੀ ਵਾਲੀ ਗੱਲ ਉਹ ਵੀ ਤਾਂ ਅਕਾਲ ਤਖਤ ਨੇ ਕੀਤੀ ਹੈ। ਇਹ ਤਾਂ ਅੱਜ ਚੰਗੀ ਗੱਲ ਹੁੰਦੀ ਵੀ ਜਿਨ੍ਹਾਂ ਨੇ ਮਾਫ ਕੀਤਾ ਉਹਨਾਂ ਨੂੰ ਵੀ ਬੁਲਾਵਾਂਗੇ। ਇੰਨੀ ਹਿੰਮਤ ਵੀ ਤਾਂ ਚਾਹੀਦੀ ਹੈ ਨਾ ਜਥੇਦਾਰਾਂ 'ਚ ਵੀ ਇਸ ਤਰ੍ਹਾਂ ਦੀ ਗੱਲ ਵੀ ਉਹ ਕਰ ਸਕਣ। ਖੈਰ ਇੰਨੀ ਕੁ ਹਿੰਮਤ ਕਰ ਲਈ ਕਿ ਪ੍ਰਧਾਨ ਨੂੰ ਤਲਬ ਕਰ ਲਿਆ, ਇੰਨੀ ਵੀ ਬਹੁਤ ਔਖੀ ਗੱਲ ਹੁੰਦੀ ਹੈ ਨਹੀਂ। ਚਲੋ ਖੈਰ ਇਹ ਆਪਸ਼ਨ ਵੀ ਹੈ ਉਹਨਾਂ ਕੋਲ, ਇਹ ਤਾਂ ਵੱਡੀ ਰਣਨੀਤੀ ਵਾਲੀ ਆਪਸ਼ਨ ਹੈ ਕਿ ਉਹਨਾਂ ਨੂੰ ਬੁਲਾਓ ਤੇ ਮਾਫੀ ਤਨਖਾਹ ਲਵਾਓ, ਐਨ ਪੂਰਾ ਵਿਧੀ ਵਿਧਾਨ ਮਰਿਆਦਾ ਅਨੁਸਾਰ ਸਾਰੇ ਲਾਂਭੇ ਲਾ ਦਿਓ, ਲਓ ਜੀ ਤੁਸੀਂ ਕਹਿੰਦੇ ਸੀ ਮਰਿਆਦਾ ਨਹੀਂ, ਤੇ ਉਸ ਤੋਂ ਬਾਅਦ ਤੁਸੀਂ ਹੋ ਜਾਓ ਸੁਰਖਰੂ ਤੇ ਪ੍ਰਧਾਨ ਬਣੇ ਰਹੋ। ਹੁਣ ਪ੍ਰਧਾਨ ਬਣੇ ਰਹਿ ਨਹੀਂ ਸਕਦੇ ਕਿਉਂਕਿ ਜਿਹੜਾ ਵਿਰੋਧੀ ਧੜਾ ਉਹ ਕਹਿੰਦਾ ਸੀ ਇਹਨਾਂ ਨੂੰ ਪ੍ਰਧਾਨ ਨਹੀਂ ਰਹਿਣ ਦੇਣਾ, ਤੇ ਪ੍ਰਧਾਨਗੀ ਦਾ ਤਾਂ ਰੌਲਾ ਸਾਰਾ ਸਿਆਸਤ ਤਾਂ ਉਹੀ ਹੈ। ਤੇ ਫਿਰ ਕੀ ਹੋਊ? ਫਿਰ ਜਾਂ ਤਾਂ ਅਕਾਲੀ ਦਲ ਦੋ ਫਾੜ ਹੋਊ, ਫਿਰ ਅਕਾਲੀ ਦਲ ਦੇ ਵਿੱਚ ਉਸ ਤਰ੍ਹਾਂ ਦੀ, ਫਿਰ ਅਕਾਲ ਤਖਤ ਸਾਹਿਬ ਏਕਤਾ ਦੀ ਕਿਵੇਂ ਗੱਲ ਕਰੂ? ਹੋਰ ਆਪਸ਼ਨ ਹੈ ਕਿ ਹਾਲ ਦੀ ਘੜੀ ਪ੍ਰੈਜ਼ੀਡੀਅਮ ਬਣਾ ਦਿਓ, ਪੰਜ ਮੈਂਬਰੀ ਕਮੇਟੀ ਬਣਾ ਦਿਓ ਜੋ ਵੈਸੀ ਪੰਥ ਦੇ ਵਿੱਚ ਪ੍ਰਵਾਨ ਹੈ ਕਿ ਉਹ ਅਕਾਲੀ ਦਲ ਨੂੰ ਚਲਾਉਣ। ਫਿਰ ਡੈਲੀਗੇਟਸ ਦਾ ਫਿਰ ਝੁੰਦਾ ਕਮੇਟੀ ਵਾਲੀ ਗੱਲ ਕਿ ਉਹਨੂੰ ਲਾਗੂ ਕਰ ਲਓ, ਡੈਲੀਗੇਟਸ ਬਣਾਓ ਸਾਰੇ ਹੇਠੋਂ ਸ਼ੁਰੂ ਕਰਕੇ ਫਿਰ ਪ੍ਰਧਾਨ ਬਣ ਲਓ। ਹੋ ਸਕਦਾ ਫਿਰ ਦੁਬਾਰਾ ਬਣ ਜੇ। ਉਹ ਹਿੰਮਤ ਨਹੀਂ ਹੈ ਸੁਖਬੀਰ ਸਿੰਘ ਬਾਦਲ ਚ, ਇਨਸਿਕਿਉਰ ਫੀਲ ਕਰਦਾ ਆ। ਨਹੀਂ ਰਾਹੁਲ ਗਾਂਧੀ ਨੂੰ ਕਿੰਨੇ ਗੁਰਦੇ ਮੈਂ ਕਹਿੰਦਾ ਮੈਂ ਨਹੀਂ ਪ੍ਰਧਾਨ ਬਣਨਾ, ਬਣਾਤਾ ਨਾ ਮੱਲਿਕਾਰਜੁਨ ਖੜਗੇ ਨੂੰ। ਹੁਣ ਪਾਵਰ ਕਿਹਦੇ ਕੋਲ ਹੈ? ਰਾਹੁਲ ਗਾਂਧੀ ਕੋਲ ਹੀ ਹੈ।
ਪ੍ਰਧਾਨ ਬਣਾਤਾ ਇੱਧਰ, ਜਿਵੇਂ ਮਨਮੋਹਨ ਸਿੰਘ ਬਣਾਇਆ ਸੀ ਸੋਨੀਆ ਗਾਂਧੀ ਨੇ। ਤੋ ਇਹ ਜੇ ਇਹੋ ਜਿਹਾ ਕੋਈ ਕਰਦਾ ਵੀ ਜੇ ਮੈਂ ਨਹੀਂ, ਹੁਣ ਮੈਂ ਨੈਤਿਕ ਜ਼ਿੰਮੇਵਾਰੀ ਲੈਣਾ, ਇੰਨੀ ਹਿੰਮਤ ਨਹੀਂ ਨਾ, ਇਹ ਹੋਣੀ ਚਾਹੀਦੀ ਸੀ। ਸੋ ਗੱਲਾਂ ਤਾਂ ਬਹੁਤ ਕੁਝ ਹੋਣਾ ਚਾਹੀਦਾ ਸੀ, ਗੱਲਾਂ ਤਾਂ ਇਹ ਵੀ ਹੋਣਾ ਚਾਹੀਦਾ ਸੀ, ਸ਼੍ਰੋਮਣੀ ਅਕਾਲੀ ਦਲ ਕੁਰਬਾਨੀਆਂ ਵਾਲੀ ਪਾਰਟੀ, ਪਰਿਵਾਰ ਦੀ ਪਾਰਟੀ ਕਿਉਂ ਬਣੀ ਜੀ? ਉਦੋਂ ਕਿੱਥੇ ਗਏ ਸੀ ਇਹ? ਇਹ ਜਿਹੜੇ ਬੰਦੇ ਹੁਣ ਕਹਿੰਦੇ ਨੇ, ਉਦੋਂ ਹਾਂ ਚ ਕਹਿੰਦੇ ਨੇ ਅਸੀਂ ਗੁਨਾਹ ਕੀਤਾ ਚੁੱਪ ਰਹਿ ਕੇ, ਪਰ ਗੁਨਾਹ ਤਾਂ ਹੋਇਆ ਨਾ, ਚੁੱਪ ਤਾਂ ਰਹੇ ਨਾ, ਕਿਉਂਕਿ ਪਾਵਰ ਸੀ ਉਦੋਂ। ਜਦੋਂ ਪਾਵਰ ਚਲੀ ਗਈ, ਉਦੋਂ 17 ਹਾਰੀ, 22 ਹਾਰੀ, 24 ਹਾਰੀ, 24 ਦੀ ਜਿਮਨੀ ਹਾਰੀ, ਤੇ ਜਦੋਂ ਹਾਰਦੇ ਰਹੇ ਫਿਰ ਇਹ ਵੀ ਬੋਲੇ। ਤੋ ਇਸ ਕਰਕੇ ਇਹ ਹੈ। ਹੁਣ ਆ ਜਾਓ ਸ਼੍ਰੋਮਣੀ ਕਮੇਟੀ, ਉਹਨੂੰ ਅਕਾਲ ਤਖਤ ਸਾਹਿਬ ਕਹਿੰਦੇ ਵੀ 90 ਲੱਖ ਖਰਚੇ ਆ ਇਸ਼ਤਿਹਾਰਬਾਜ਼ੀ ਤੇ। ਉਹ ਕਿਵੇਂ ਖਰਚਿਆ? ਲੋਕਾਂ ਦਾ ਪੈਸਾ, ਸੰਗਤ ਦਾ ਪੈਸਾ, ਉਹਦੇ ਬਾਰੇ ਵੀ ਕੁਝ ਨਹੀਂ ਹੋਣਾ, ਕਿਉਂਕਿ ਜਦੋਂ ਪੈਸਾ ਖਰਚਿਆ ਸੀ, ਅਵਤਾਰ ਸਿੰਘ ਮੱਕੜ ਸੀ, ਉੱਥੇ ਵੀ ਝੂਠ ਬੋਲਿਆ ਜਾਣਾ ਜੀ ਮੈਨੂੰ ਕੀ ਪਤਾ ਹੈ, ਇਹਦਾ ਉਹ ਸ਼੍ਰੋਮਣੀ ਕਮੇਟੀ ਜਾਣੇ। ਹਾਲਾਂਕਿ ਸਭ ਨੂੰ ਪਤਾ ਵੀ ਸ਼੍ਰੋਮਣੀ ਕਮੇਟੀ ਤਾਂ ਪਰਚੀ ਚੋਂ ਨਿਕਲਦਾ, ਜੇਬ ਚੋਂ ਨਿਕਲਦਾ, ਇਹ ਸਾਰੇ ਕਹਿੰਦੇ ਨੇ ਪ੍ਰਧਾਨ ਕਿੱਥੋਂ ਨਿਕਲਦਾ। ਲੇਕਿਨ ਇਸ ਦੇ ਬਾਵਜੂਦ ਕਿਹਾ ਇਹ ਜਾ ਸਕਦਾ। ਪਰ ਲੋਕ ਤਾਂ ਸਭ ਕੁਝ ਦੇਖਦੇ ਨੇ, ਸਿੱਖ ਸੰਗਤ ਤਾਂ ਸਭ ਕੁਝ ਦੇਖਦੀ ਹੈ। ਤੋ ਇਹ ਬੜੀ ਕੜੱਕੀ ਚ, ਜਿਹਨੂੰ ਕਹਿੰਦੇ ਨੇ ਕਸੂਤੀ ਸਥਿਤੀ ਚ ਸੁਖਬੀਰ ਸਿੰਘ ਬਾਦਲ ਫਸਿਆ ਹੋਇਆ ਹੈ। ਇਹ ਗੱਲ ਤਾਂ ਮੰਨਣੀ ਪਊਗੀ ਕਿ ਇਹ ਪਹਿਲੀ ਵਾਰ ਹੋਇਆ ਹੈ, ਜਿਹਨੂੰ ਅਸੀਂ ਬਾਗੀ ਧੜਾ ਕਹਿੰਦੇ ਆ, ਐਡੀ ਵੱਡੀ ਗਿਣਤੀ ਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਜਿਸ ਤਰ੍ਹਾਂ ਚੈਲੰਜ ਕੀਤਾ ਹੈ, ਉਹ ਤੋਂ ਰਾਹ ਨਿਕਲਣਾ, ਲੱਭਣਾ ਔਖਾ ਹੋਇਆ ਪਿਆ ਹੈ। ਆਹੀ ਦੋ ਤਿੰਨ ਆਪਸ਼ਨ ਨੇ, ਆਹੀ ਬਦਲ ਨੇ ਜਿਹੜੇ ਹੁਣ ਕੀਤੇ ਜਾ ਸਕਦੇ ਨੇ। ਹਾਲੇ ਵੀ ਮੈਂ ਕਹਿਣਾ ਹੈ ਵੀ ਮੋਹ ਛੱਡਣਾ ਨਹੀਂ ਪ੍ਰਧਾਨਗੀ ਦਾ। ਦੂਜਾ ਆਪਸ਼ਨ ਜਿਹੜਾ ਦੱਸਿਆ ਸੀ ਕਿ ਤਨਖਾਹ ਲਵਾ ਕੇ ਪ੍ਰਧਾਨਗੀ ਕਾਇਮ ਰੱਖਣ ਦਾ ਮੂਡ ਹੋਏਗਾ, ਜਾਂ ਫਿਰ ਚੁਣਿੰਦਾ ਕਮੇਟੀ ਨੂੰ ਲਾਗੂ ਕਰਨ ਨੂੰ ਕਹਿ ਕੇ ਲਿੰਗਰ ਆਊਟ ਕਰਨ ਦਾ ਮੂਡ ਹੋਏਗਾ। ਇਸ ਤਰ੍ਹਾਂ ਕੁਝ ਹੋਣ ਦੀ ਸੰਭਾਵਨਾ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।